ਬੋਲਦੇ ਹਰਫ਼ ਸੁਣ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਤੁਸੀਂ ਸੁਣੋਗੇ ਅਮਰਜੀਤ ਸਿੰਘ ਮਾਨ ਦੀ ਕਹਾਣੀ ਮੁਕਤੀ। ਗੈਬੇ ਦੇ ਘਰ ਦਾ ਬੂਹਾ ਖੜਕਿਆ। ਉਸਨੇ ਉੱਠ ਕੇ ਦੇਖਿਆ, ਜਾਗਰ ਸੀ, ਸਰਦਾਰ ਚੇਤ ਸਿੰਘ ਦਾ ਕਾਮਾ। ਕਿਵੇਂ ਐ ਜਾਗਰਾ? ਸਰਦਾਰ ਨੇ ਸੱਦਿਆ, ਕੰਮ ਐ। ਕਿਵੇਂ, ਕੀ ਬਣਾਉਣੇ ਓ? ਰੂੜੀ ਚੁੱਕਣੀ ਐ, ਤਿੰਨ ਚਾਰ ਦਿਹਾੜੀਆਂ ਲੱਗਣਗੀਆਂ। ਐਨੀ ਕਿੰਨੀ ਕੁ ਐ, ਪਸ਼ੂ ਤਾਂ ਕਿੰਨੇ ਘਟਾ ਤੇ ਤੁਸੀਂ। ਵਿਹੜੇ ਆਲਿਆਂ ਦੀਆਂ ਰੂੜੀਆਂ ਖਰੀਦਦੇ ਐ, ਕਹਿੰਦਾ ਨਾਲੇ ਫਿਰਨੀ ਖੁੱਲ੍ਹ ਜੂ। ਟਰਾਲੀਆਂ ਦਾ ਹਿਸਾਬ ਐ ਕਿ? ਨਾ, ਮੂਬੀ ਗੱਲ ਕੀਤੀ ਐ। ਚੱਲ ਦੇਖਦਾ ਮੈਂ। ਦੇਖਣਾ ਤਾਂ ਕੀ ਐ, ਆ ਜੀਂ। ਕੋਈ ਨਾ। ਜਾਗਰ ਚਲਾ ਗਿਆ। ਹੂੰ, ਸੱਦਿਆ ਸਰਦਾਰ ਨੇ। ਗੈਬੇ ਨੇ ਆਪਦੇ ਮਨ ਵਿੱਚ ਹੀ ਨਿਹੋਰਾ ਜਿਹਾ ਮਾਰਿਆ। ਕੀ ਕਹਿੰਦਾ ਸੀ ਜਾਗਰ? ਵਿਹੜਾ ਸੁੰਬਰਦੀ ਕੈਲੋ ਨੇ ਪੁੱਛਿਆ। ਕਹਿੰਦਾ ਸਰਦਾਰ ਨੇ ਸੱਦਿਆ। ਹਜੇ ਕੀ ਰਹਿ ਗਿਆ, ਸਾਰਾ ਹਿਸਾਬ ਤਾਂ ਨਿਬੇੜਤਾ ਪਰਸੋਂ। ਰਹਿਣ ਦੇ, ਜਾਈਂ ਨਾ। ਕੋਈ ਨਾ, ਮੇਰਾ ਹਿਸਾਬ ਬਾਕੀ ਹੈ ਹਲੇ, ਅੱਜ ਕਰਦਾ। ਗੈਬੇ ਨੇ ਗਲ 'ਚ ਆਈ ਖੰਘਾਰ ਥੁੱਕਦਿਆਂ ਕਿਹਾ। ਗੈਬਾ ਸ਼ੁਰੂ ਤੋਂ ਹੀ ਦਿਹਾੜੀ ਕਰਨ ਵਾਲਾ ਬੰਦਾ ਨਹੀਂ ਸੀ। ਭਲੇ ਵੇਲਿਆਂ 'ਚ ਇੱਕ ਊਠ ਦੇ ਹਲ ਜਿੰਨੀ ਵਾਹੀ ਕਰਦਾ ਸੀ। ਛੋਟਾ ਤਾਂ ਲਿੱਸੜੂ ਜਿਹਾ, ਇਹਨੂੰ ਤਾਂ ਜੁੱਤੀਆਂ ਬਣਾਉਣੀਆਂ ਸਿਖਾ ਦਿੰਨੇ ਆਂ। ਗੈਬਾ ਨਰੋਇਆ, ਇਹ ਮੇਰਾ ਵਾਹੀ 'ਚ ਹੱਥ ਵਟਾ ਦਿਆ ਕਰੂ ਜਿੰਨੇ ਜੋਗਰਾ ਹੈਗਾ। ਗੈਬੇ ਦੇ ਬਾਪੂ ਨੇ ਉਹਦੀ ਮਾਂ ਨੂੰ ਆਪਣਾ ਫੈਸਲਾ ਸੁਣਾਉਂਦਿਆਂ ਦੋਹਾਂ ਮੁੰਡਿਆਂ ਦੇ ਕੰਮ ਵੰਡ ਦਿੱਤੇ ਸਨ। ਗੈਬਾ ਆਪਦੇ ਬਾਪੂ ਨਾਲ ਜਾਨ ਹੂਲ ਕੇ ਕੰਮ ਕਰਦਾ ਅਤੇ ਘਰ ਦੇ ਦੁੱਧ ਘਿਓ ਦੀਆਂ ਖੁਰਾਕਾਂ ਨਾਲ ਉਹ ਸਾਲਾਂ ਵਿੱਚ ਨਹੀਂ, ਮਹੀਨਿਆਂ ਵਿੱਚ ਹੀ ਗੱਭਰੂ ਨਿਕਲ ਆਇਆ। ਦੋਵੇਂ ਪਿਓ ਪੁੱਤ ਆਪਦੇ ਘਰ ਦੇ ਤਿੰਨ ਕਿੱਲਿਆਂ ਦੇ ਨਾਲ-ਨਾਲ ਹੋਰ ਜ਼ਿਮੀਂਦਾਰ ਦੀ ਜ਼ਮੀਨ ਹਿੱਸੇ ਠੇਕੇ ਤੇ ਲੈ ਕੇ ਵਾਹੀ ਕਰਦੇ। ਉਹਨਾਂ ਦੀ ਮਿਹਨਤ ਨੂੰ ਰੰਗ ਭਾਗ ਲੱਗਦੇ ਤੇ ਉਹਨਾਂ ਦੀ ਫਸਲ ਵੀ ਕਿਸੇ ਚੰਗੀ ਜ਼ਿਮੀਂਦਾਰ ਜਿੰਨੀ ਹੋ ਜਾਂਦੀ। ਕੋਈ ਗੱਲ ਨਹੀਂ, ਜੇ ਬਾਪੂ ਚਲਾ ਗਿਆ ਤੂੰ ਫਿਕਰ ਨਾ ਕਰੀਂ, ਅਸੀਂ ਹੈਗੀਆਂ, ਤੇਰੇ ਬਰਾਬਰ ਦੀ ਧਿਰ ਬਣਾਂਗੀਆਂ। ਬਾਪੂ ਦੀ ਮੌਤ ਮਗਰੋਂ ਕੈਲੋ ਆਪਦੀਆਂ ਦੋਵੇਂ ਕੁੜੀਆਂ ਦੇ ਸਿਰ ਤੇ ਹੱਥ ਰੱਖੀ ਉਸ ਦਾ ਹੌਸਲਾ ਬੰਨ੍ਹ ਰਹੀ ਸੀ ਅਤੇ ਉਸਨੇ ਆਪਣੀ ਗੱਲ ਪੁਗਾਉਣ ਵਿੱਚ ਕੋਈ ਕਮੀ ਨਹੀਂ ਆਉਣ ਦਿੱਤੀ ਸੀ। ਦੋਵੇਂ ਧੀਆਂ ਵੀ ਕਾਲੇ ਬਲਦ ਵਾਂਗ ਕਮਾਉਂਦੀਆਂ, ਆਪਦੇ ਬਾਪੂ ਨਾਲ ਮੋਢੇ ਨਾਲ ਮੋਢਾ ਮਿਲਾਉਂਦੀਆਂ। ਉਸ ਦਾ ਮੁੰਡਾ ਕਿੰਦਾ ਹਾਲੇ ਛੋਟਾ ਹੀ ਸੀ। ਗੈਬੇ ਤੇ ਕੈਲੋ ਨੇ ਉਸ ਨੂੰ ਸਕੂਲ ਪੜ੍ਹਨ ਲਾ ਦਿੱਤਾ। ਅਖੇ ਸਾਡੀ ਤਾਂ ਜਿਵੇਂ ਲੰਘ ਗਈ ਲੰਘ ਗਈ, ਹੁਣ ਜਵਾਕ ਤਾਂ ਅੰਗੂਠਾ ਛਾਪ ਨਾ ਰਹੂ। ਹਿੰਮਤੀ ਗੈਬਾ ਦਿਨੇ ਹਲ ਵਾਹੁੰਦਾ, ਰਾਤਾਂ ਨੂੰ ਫਸਲਾਂ ਨੂੰ ਪਾਣੀ ਲਾਉਂਦਾ। ਉਸ ਦੀ ਕਬੀਲਦਾਰੀ ਵਧੀਆ ਚੱਲੀ ਜਾਂਦੀ। ਕੁੜੀ ਦੀ ਉਮਰ ਵੀ ਵਿਆਹੁਣ ਵਾਲੀ ਹੋਈ ਜਾਂਦੀ ਏ, ਉਹਦੇ ਰਿਸ਼ਤੇ ਦਾ ਵੀ ਕੋਈ ਬੰਨ ਸੁਭ ਕਰਨਾ ਪਊ, ਇੱਕ ਦਿਨ ਕੈਲੋ ਨੇ ਗੈਬੇ ਨੂੰ ਕਿਹਾ। ਹਾਂ, ਇਹ ਫਰਜ਼ ਵੀ ਪੂਰਾ ਕਰਨਾ ਪੈਣਾ, ਧੀਆਂ ਧਿਆਣੀਆਂ ਆਪਦੇ ਘਰ ਹੀ ਸੂੰਹਦੀਆਂ।
ਕਹਿੰਨੇ ਆਂ ਕਿਸੇ ਨੂੰ ਕੋਈ ਦੱਸ ਪਾਵੇ। ਸੋਚਾਂ 'ਚ ਪਏ ਗੈਬੇ ਨੇ ਹੁੰਗਾਰਾ ਭਰਿਆ। ਜਦੋਂ ਹੀ ਉਹਨਾਂ ਨੂੰ ਚੰਗੇ ਘਰ ਦੇ ਮੁੰਡੇ ਦੀ ਦੱਸ ਪਈ ਤਾਂ ਬਿਨਾਂ ਦੇਰੀ ਕੀਤੇ ਉਹਨਾਂ ਨੇ ਵੱਡੀ ਕੁੜੀ ਦੇ ਹੱਥ ਪੀਲੇ ਕਰਨ ਦੀ ਕੀਤੀ। ਗੈਬੇ ਨੇ ਹੋਰ ਲੋਕਾਂ ਦੀ ਦੇਖਾ-ਦੇਖੀ ਪੂਰਾ ਖਰਚਾ ਕੀਤਾ। ਵਿਆਹ ਮਗਰੋਂ ਦੇਣਦਾਰੀਆਂ ਵਿੱਚ ਉਸ ਨੂੰ ਆਪਣੀ ਬੋਤੀ ਅਤੇ ਰੇਹੜੀ ਵੇਚਣ ਲਈ ਮਜਬੂਰ ਹੋਣਾ ਪਿਆ। ਉਸ ਕੋਲ ਕੋਈ ਸਾਧਨ ਨਾ ਰਿਹਾ। ਵੰਡਾਈ ਤੇ ਜ਼ਮੀਨ ਦੇਣ ਵਾਲੇ ਜ਼ਿਮੀਂਦਾਰ ਵੀ ਸਾਧਨ ਵਿਹੂਣੇ ਗੈਬੇ ਨੂੰ ਆਪਣੀ ਜ਼ਮੀਨ ਦੇਣ ਤੋਂ ਜਵਾਬ ਦੇਣ ਲੱਗ ਪਏ। ਛੋਟੇ ਭਰਾ ਨਾਲੋਂ ਪਿਓ ਵਾਲੀ ਢੇਰੀ ਵਿੱਚੋਂ ਆਇਆ ਡੇਢ ਕਿੱਲਾ ਉਸ ਦੀ ਕਮਾਈ ਦਾ ਇੱਕੋ ਇੱਕ ਸਾਧਨ ਰਹਿ ਗਿਆ ਸੀ। ਗੁਜ਼ਾਰੇ ਲਈ ਉਹ ਲੋੜਵੰਦ ਜ਼ਿਮੀਂਦਾਰਾਂ ਦੇ ਦਿਹਾੜੀ ਤੇ ਕੰਮ ਕਰਾਉਣ ਚਲਾ ਜਾਂਦਾ। ਉਸ ਦੀ ਕਬੀਲਦਾਰੀ ਕਸੀ-ਕਸੀ ਰਹਿਣ ਲੱਗ ਪਈ। ਕਹਿੰਦੇ ਆ ਪਹਿਲਾ ਵਿਆਹ ਕਰਕੇ ਤਾਂ ਬੰਦੇ ਨੂੰ ਅਕਲ ਨਹੀਂ ਆਉਂਦੀ ਐ। ਹੁਣ ਐਂ ਲੱਗਦਾ ਬਈ ਇੰਨਾ ਖਰਚਾ ਕਾਹਨੂੰ ਕਰਨਾ ਸੀ, ਥੋੜ੍ਹਾ ਘੱਟ ਕਰਕੇ ਵੀ ਸਰ ਜਾਂਦਾ। ਇੱਕ ਰਾਤ ਉਹ ਕੈਲੋ ਨਾਲ ਗੱਲੀਂ ਲੱਗਾ ਹੋਇਆ ਸੀ। ਮੈਨੂੰ ਤਾਂ ਕਦੇ-ਕਦੇ ਬੋਤੀ ਦੇ ਸੁਪਨੇ ਆਉਂਦੇ ਐ। ਬੋਤੀ ਬਿਨਾਂ ਖਾਲੀ ਕਿੱਲਾ ਡਰਨੇ ਵਾਂਗੂ ਲੱਗਦਾ। ਉਸ ਨੂੰ ਵੀ ਬੋਤੀ ਅਤੇ ਰੇਹੜੀ ਵਿਕਣ ਦਾ ਝੋਰਾ ਸੀ। ਨਾਲ ਵਾਲੇ ਮੰਜੇ ਉੱਤੇ ਪਈ ਕੁੜੀ ਨੇ ਪਾਸਾ ਲਿਆ। ਕੈਲੋ ਦਾ ਧਿਆਨ ਉਸ ਵੱਲ ਚਲਾ ਗਿਆ। ਉਹ ਬੋਲੀ, ਧੀਆਂ ਤਾਂ ਬੇਗਾਨਾ ਧਨ ਹੁੰਦੀਆਂ। ਇਹ ਵੀ ਕੋਠੇ ਜਿੱਡੀ ਹੋ ਗਈ, ਪੈਸੇ ਦੀ ਤੋਟ ਕਾਰਨ ਕਿੰਨਾ ਕੁ ਚਿਰ ਬਿਠਾਲ ਲਾਂਗੇ ਘਰੇ। ਭੁੰਨਣਾ ਜ਼ਮਾਨੇ ਤੋਂ ਵੀ ਡਰ ਲੱਗਦਾ। ਤੂੰ ਬਾਹਲਾ ਫਿਕਰ ਨਾ ਕਰਿਆ ਕਰ। ਕਿੰਦਾ ਜਵਾਨ ਹੋ ਰਿਹਾ, ਅੱਠਵੀਂ ਮਗਰੋਂ ਛੋਟੇ ਨਾਲ ਦੁਕਾਨ ਤੇ ਬਿਠਾ ਦਿਆਂਗੇ, ਵਾਹਵਾ ਚੱਲਦੀ ਐ ਦੁਕਾਨ ਉਹਦੀ। ਲੈ ਉਹਦੀ ਸੁਣ ਲੈ, ਪਰਸੋਂ ਜਦੋਂ ਚੌਂਕਾ ਲਿਪਿਆ, ਕੁੜੀਆਂ ਚੌੜ-ਚੌੜ 'ਚ ਕੰਧੋਲੀ ਉੱਤੇ ਵੇਲ ਬੂਟੀਆਂ ਪਾਉਣ ਲੱਗ ਪਈਆਂ, ਇਹ ਵੀ ਨਾਲ ਲੱਗ ਪਿਆ। ਡੁੱਬੜਾ ਉਹਨਾਂ ਨਾਲੋਂ ਵਧੀਆ ਨਮੂਨੇ ਪਾਵੇ। ਅਸੀਂ ਨਾਲੇ ਪੋਚਾ ਲਾਈ ਜਾਈਏ, ਨਾਲੇ ਹੱਸੀ ਜਾਈਏ। ਜੇ ਹੱਥ ਸਾਫ਼ ਹੈ ਤਾਂ ਜੁੱਤੀਆਂ ਤੇ ਜੁੱਤੀਆਂ ਤੇ ਵੀ ਆਪਦੇ ਆਪ ਸਫਾਈ ਆਉਣ ਲੱਗ ਪਊ, ਚੰਗਾ ਕਾਰੀਗਰ ਬਣੂ। ਗੈਬੇ ਨੇ ਕੈਲੋ ਦੇ ਨਾਲ-ਨਾਲ ਆਪਣੇ ਆਪ ਨੂੰ ਵੀ ਹੌਸਲਾ ਦੇ ਲਿਆ। ਕਸਵੀਂ ਕਬੀਲਦਾਰੀ ਤੇ ਕੁੜੀ ਦੇ ਵਿਆਹ ਦਾ ਫਿਕਰ ਕਰਦੀ ਕੈਲੋ ਬਿਮਾਰ ਰਹਿਣ ਲੱਗ ਪਈ। ਗੈਬੇ ਦੀ ਕੁਛ ਨਾ ਕੁਛ ਕਮਾਈ ਉਹਦੀ ਦਵਾਈ ਬੂਟੀ ਤੇ ਵੀ ਖਰਚ ਹੋ ਜਾਂਦੀ। ਕਿੰਦਾ ਆਪਦੇ ਚਾਚੇ ਨਾਲ ਜੁੱਤੀਆਂ ਵਾਲੀ ਦੁਕਾਨ ਤੇ ਜਾਣ ਲੱਗ ਪਿਆ। ਉਹਦਾ ਕੰਮ ਵੇਖ ਕੇ ਚਾਚੇ ਨੇ ਉਹਦਾ ਮਹੀਨਾਵਾਰ ਖਰਚਾ ਬੰਨ੍ਹ ਦਿੱਤਾ। ਗੈਬਾ ਲੋੜ ਪੈਣ ਤੇ ਸਰਦਾਰ ਚੇਤ ਸਿੰਘ ਤੋਂ ਪੈਸੇ ਉਧਾਰ ਫੜ ਲੈਂਦਾ। ਉਹ ਪੈਸੇ ਦਿਹਾੜੀਆਂ ਲਾ ਕੇ ਕਟਾ ਦਿੰਦਾ। ਚੇਤ ਸਿੰਘ ਨੇ ਹਿਸਾਬ ਲਾ ਕੇ ਦੇਖਿਆ ਤਾਂ ਉਸ ਨੂੰ ਆਪਣੇ ਕੰਮ ਤੇ ਪੱਕਾ ਬੰਦਾ ਰੱਖਣ ਨਾਲੋਂ ਗੈਬੇ ਦੀ ਦਿਹਾੜੀ ਸਸਤੀ ਪੈਂਦੀ ਸੀ, ਸੋ ਉਸਨੇ ਆਪਣਾ ਇੱਕ ਪੱਕਾ ਨੌਕਰ ਘੱਟ ਕਰ ਦਿੱਤਾ। ਸਾਡੇ ਆਲੇ ਛੋਟੇ ਲਈ ਨਿੱਕੀ ਦਾ ਹੱਥ ਮੰਗਣ ਆਈ ਆਂ। ਇੱਕ ਵਾਰੀ ਆਪਣੇ ਪਤੀ ਨਾਲ ਪੇਕੇ ਮਿਲਣ ਆਈ ਕੁੜੀ ਨੇ ਮੰਗ ਰੱਖ ਦਿੱਤੀ। ਕੋਈ ਨਾ, ਸੋਚਾਂਗੇ, ਰਾਇ ਕਰ ਲਾਂਗੇ। ਕੈਲੋ ਨੇ ਇਸ ਤੋਂ ਵੱਧ ਕੁਝ ਨਾ ਬੋਲਿਆ। ਲੈ, ਰਾਇ ਕਿਹਦੇ ਨਾਲ ਕਰਨੀ ਐ? ਜਿੰਨੇ ਜੀਅ ਆਂ ਸਾਰੇ ਬੈਠੇ ਆਂ, ਮੈਂ ਆਪਦੇ ਘਰ ਲੈ ਜਾਨੀ ਆਂ, ਨਾਲੇ ਥਾਂ ਬਾਰੇ ਹੁਣ ਸੋਨੂੰ ਕੋਈ ਓਹਲਾ ਤਾਂ ਹੈ ਨਹੀਂ, ਪ੍ਰਾਹੁਣੇ ਨੇ ਜ਼ੋਰ ਪਾਇਆ। ਉਹ ਪ੍ਰਾਹੁਣੇ ਸਾਹਮਣੇ ਆਪਣੀ ਥੁੜਾ ਮਾਰੀ ਕਬੀਲਦਾਰੀ ਬਾਰੇ ਕੀ ਬੋਲਦੇ? ਗੈਬੇ ਨੇ ਹਾਮੀ ਭਰ ਦਿੱਤੀ, ਪੱਕ ਠੱਕ ਹੋ ਗਈ।
ਜਿੰਨੀ ਕੁ ਕਮਾਈ ਆਉਂਦੀ ਹੈ, ਉਸ ਨਾਲ ਤਾਂ ਰੋਟੀ ਮਸਾਂ ਪੱਕਦੀ ਹੈ। ਬੰਨੇ ਦਿਨਾਂ ਨੂੰ ਕੀ ਲੱਗਦਾ, ਛੇ ਮਹੀਨੇ ਤਾਂ ਆਏ ਸਮਝ, ਕਿੱਥੋਂ ਕਰਾਂਗੇ ਸਾਰਾ ਕੁਛ? ਕੈਲੋ ਨੇ ਗੈਬੇ ਕੋਲ ਫਿਕਰ ਕੀਤਾ। ਕੋਈ ਨਾ, ਹੋ ਜੂ ਸਾਰਾ ਕੁਛ, ਕੁਛ ਨਾ ਕੁਛ ਛੋਟੇ ਤੋਂ ਹੱਥ ਧਾਰ ਫੜ ਲਾਂਗੇ। ਗੈਬੇ ਨੇ ਆਪਣੀ ਵਿਉਂਤ ਦੱਸੀ। ਲੈ ਉਹ ਨਾ ਕਿਤੇ, ਸ਼ਰੀਕ ਤੇ ਸ਼ਰੀਕ ਰਾਜੀ ਹੁੰਦਾ ਕੋਈ? ਮੇਰਾ ਭਰਾ ਹੈ ਉਹ, ਅਵਲੀ ਤਾਂ ਉਹਨੇ ਦੇਣੇ ਨਹੀਂ, ਜੇ ਦੇ ਵੀ ਦਿੱਤੇ ਤਾਂ ਉਹਦੀ ਆਪਦੀ ਕੁੜੀ ਵਰੇ ਛਮਾਹੀ ਨੂੰ ਵਿਆਹੁਣ ਵਾਲੀ ਹੈ, ਕਿਵੇਂ ਮੋੜਾਂਗੇ ਇੰਨੀ ਛੇਤੀ? ਫਿਰ ਸਕੀਰੀਆਂ 'ਚ ਮਾਰਾਂਗਾ ਨਿਗਾਹ, ਹਾਂ ਕਿਤੇ ਨਾ ਕਿਤੇ ਤਾਂ ਹੱਥ ਪਊਗਾ ਹੀ। ਆਪਣੀਆਂ ਸਕੀਰੀਆਂ ਵੀ ਆਪਣੇ ਵਰਗੀਆਂ ਨੇ ਵਿਚਾਰੀਆਂ, ਘਰੋਂ ਘਰੀ ਰੋਟੀ ਵੇਲਾ। ਦੋਵੇਂ ਜੀਆਂ ਨੇ ਰਾਤ ਦਿਨ ਸੰਸਿਆ ਝੋਰਿਆਂ ਵਿੱਚ ਲੰਘ ਗਏ। ਜੇ ਮੇਰੀ ਮੰਨੇ ਚੇਤ ਸਿਉਂ ਤੋਂ ਵਿਆਜ ਪੁੱਛ ਲੈ। ਇੱਕ ਰਾਤ ਕੈਲੋ ਨੇ ਗੈਬੇ ਨੂੰ ਸਲਾਹ ਦਿੱਤੀ। ਤੂੰ ਤਾਂ ਤੂੰ ਤਾਂ ਨਾ ਜਿਵੇਂ ਦੁੱਖ ਦੀ ਜੜ੍ਹ ਕੰਨੀ ਜੀਭ ਮੱਲੋ ਮੱਲੀ ਜਾਂਦੀ ਐ, ਉਵੇਂ ਜੀਭ ਵਾਂਗੂ ਕੁਛ ਹੋਰ ਹੀ ਸੋਚਦੀ ਆਂ। ਕੁੜੀ ਵੀ ਤਾਂ ਘਰੋਂ ਤੋਰਨੀ ਐ, ਮੈਨੂੰ ਤਾਂ ਭੁੰਨਣਾ ਹੋਰ ਕੁਛ ਔੜਦਾ ਨਹੀਂ ਨੀ ਨੀ ਸਾਰਾ ਦਿਨ ਇੱਕੋ ਫਿਕਰ ਰਹਿੰਦੀ ਐ, ਕਿਵੇਂ ਹੋਊ। ਚੱਲ ਬਾਹਲਾ ਨਾ ਸੋਚ, ਮੈਂ ਪੁੱਛ ਲੂੰ ਸਰਦਾਰ ਨੂੰ, ਜਵਾਬ ਨਹੀਂ ਦਿੰਦਾ ਆਪਾਂ ਨੂੰ। ਹੇ ਸੱਚਿਆ ਪਾਤਸ਼ਾਹ, ਆ ਜੇ ਅੱਜ। ਹੱਥ ਜੋੜ ਅਰਦਾਸ ਕਰਦੀ ਕੈਲੋ ਸੌਣ ਦਾ ਯਤਨ ਕਰਨ ਲੱਗ ਪਈ। ਤੇ ਫਿਰ ਇੱਕ ਦਿਨ ਗੈਬੇ ਨੇ ਝੱਕਦੇ ਝੱਕਦੇ ਨੇ ਚੇਤ ਸਿਉਂ ਨੂੰ ਪੁੱਛ ਹੀ ਲਿਆ। ਸਰਦਾਰ ਪਹਿਲਾਂ ਹੀ ਇਸ ਕੰਮ ਲਈ ਤਿਆਰ ਸੀ। ਦੋ ਗਵਾਹਾਂ ਦੀ ਹਾਜ਼ਰੀ ਵਿੱਚ ਪੈਸੇ ਦੇ ਕੇ ਉਸਨੇ ਗੈਬੋ ਗੈਬੇ ਤੋਂ ਪਰਨੋਟ ਉੱਤੇ ਅੰਗੂਠਾ ਲਵਾ ਲਿਆ। ਅਹਿਸਾਨ ਥੱਲੇ ਦਬੇ ਗੈਬੇ ਨੂੰ ਆਪਣਾ ਵਜੂਦ ਸਰਦਾਰ ਕੋਲ ਗਹਿਣੇ ਹੋ ਗਿਆ ਮਹਿਸੂਸ ਹੋਇਆ। ਵਿਆਹ ਸੁੱਖ-ਸਾਂਦ ਨਾਲ ਨੇਪਰੇ ਚੜ੍ਹ ਗਿਆ। ਸਮਾਂ ਬੀਤਦਾ ਗਿਆ। ਪਰਨੋਟ ਦਰ ਪਰਨੋਟ ਵਿਆਜ ਦੀ ਦਰ ਵਿਆਜ ਦੀ ਰਕਮ ਵੱਧਦੀ ਗਈ। ਚੇਤ ਸਿਉਂ ਕੋਲ ਕੰਮ ਦੇ ਹਿਸਾਬ ਨਾਲ ਪੱਕੇ ਨੌਕਰ ਲੱਗਦੇ। ਉਸ ਦੇ ਰੁੱਖੇ ਰਵੱਈਏ ਤੋਂ ਤੰਗ ਕੋਈ ਹੀ ਸਾਲ ਪੂਰਾ ਕਰਦਾ, ਬਹੁਤੇ ਅੱਧ ਵਿਚਕਾਰ ਹੀ ਆਪਣਾ ਹਿਸਾਬ ਪੂਰਾ ਕਰ ਜਾਂਦੇ। ਗੈਬਾ ਲੋੜ ਪੈਣ ਤੇ ਸਾਲ ਦਰ ਸਾਲ ਦਿਹਾੜੀ ਮੁਤਾਬਕ ਸਰਦਾਰ ਨਾਲ ਨਿਭਦਾ ਰਿਹਾ। ਚੇਤ ਸਿਉਂ ਪੱਕਾ ਚੇਤ ਸਿਉਂ ਧੱਕਾ ਕਰਨ ਲੱਗ ਪਿਆ। ਇੱਕ ਦਿਨ ਗੈਬਾ ਤੇ ਕੈਲੋ ਫਿਰ ਰੂਬਰੂ ਸਨ। ਕਿਉਂ, ਕੀ ਹੋ ਗਿਆ? ਦਿਹਾੜੀਆਂ ਦਾ ਹਿਸਾਬ ਸਹੀ ਨਹੀਂ ਕਰਦਾ, ਚਲਾਕੀਆਂ ਕਰਦਾ। ਕਿਵੇਂ? ਦਸ ਦਿਨਾਂ ਦੇ ਕੰਮ ਨੂੰ ਸੱਤ ਹੀ ਲਿਖਦਾ ਤੇ ਜਿਹੜਾ ਕਦੇ ਲੋੜ ਪੈਣ ਤੇ ਘੰਟਾ ਦੋ ਘੰਟੇ ਊਈਂ ਬੋਲ ਮਾਰ ਲੈਂਦਾ, ਉਹ ਤਾਂ ਬਸ ਰੂੰਗਾ ਹੀ ਸਮਝ। ਚੱਲ ਕੋਈ ਨਾ, ਨਿੱਕੀ ਦੇ ਵਿਆਹ ਵੇਲੇ ਜਦੋਂ ਕਿਤੇ ਹੱਥ ਨਹੀਂ ਸੀ ਪੈਂਦਾ, ਉਦੋਂ ਔਖੇ ਵੇਲੇ ਉਹੀ ਖੜਿਆ ਸੀ, ਤਾਂ ਹੀ ਤਾਂ ਚੁੱਪ ਕਰ ਜਾਨਾ, ਨਹੀਂ ਉਹਨੂੰ ਤਾਂ ਐਂ ਲੱਗਦਾ ਬਈ ਇਹਨੂੰ ਕੀ ਪਤਾ, ਪਰ ਸਾਰਾ ਕੁਛ ਨੋਹਾਂ 'ਚ ਪਿਆ ਪਿਆ ਮੇਰੇ। ਕੋਈ ਨਾ, ਤੂੰ ਬਾਹਲਾ ਫਿਕਰ ਨਾ ਕਰਿਆ ਕਰ, ਰੱਬ ਆਪੇ ਭਲੀ ਕਰੂ, ਉਸੇ ਨੂੰ ਫਿਕਰ ਹੈ ਸਭ ਦਾ। ਇੱਕ ਹੋਰ ਵੀ ਮਨ ਤੇ ਬੋਝ ਹੈ। ਕੀ? ਸਰਦਾਰ ਦੀ ਨਵੀਂ ਵਿਆਹੀ ਨੂੰਹ ਜਾਤ ਪਰਖਦੀ ਏ। ਪਹਿਲਾਂ ਮੈਂ ਰੋਟੀ ਚਾਹ ਵਾਲੇ ਭਾਂਡੇ ਐਂ ਹੀ ਰੱਖ ਦਿੰਦਾ ਸੀ ਬਿਨਾਂ ਮਾਂਜੇ, ਸਰਦਾਰਨੀ ਕੋਈ ਨਿੰਦ ਵਿਚਾਰ ਨਹੀਂ ਕਰਦੀ ਸੀ, ਉਹਨਾਂ ਦੀ ਕੰਮ ਵਾਲੀ ਆਪੇ ਲੈ ਜਾਂਦੀ।
ਕੀ ਕਹਿੰਦੀ ਏ ਬਹੂ? ਛੱਡ ਪਰ੍ਹਾਂ, ਨਾਲੇ ਤੈਨੂੰ ਕੀ ਭੁੱਲਿਆ? ਗੁੱਸਾ ਤਾਂ ਬਹੁਤ ਆਉਂਦਾ ਪਰ ਚੁੱਪ ਰਹੀਦਾ। ਚਲੋ ਕੋਈ ਨਾ, ਸਾਡੇ ਪਿੰਡ ਤਾਂ ਵਿੱਚ-ਵਿੱਚ ਜੱਟੀਆਂ ਆਪਣੇ ਹੱਥ ਲੱਗੇ ਭਾਂਡੇ ਮੱਚਦੀ ਅੱਗ ਵਿੱਚ ਸੁੱਟ ਦਿੰਦੀਆਂ ਸੀ। ਹੁਣ ਜਦੋਂ ਭਾਂਡੇ ਮਾਂਜਦਾ ਤਾਂ ਧਰਮ ਨਾਲ ਮਰਨ ਹੋ ਜਾਂਦਾ ਹੈ। ਗੈਬੇ ਉੱਤੇ ਸਰਦਾਰ ਦਾ ਦਬਦਬਾ ਦਿਨੋਂ-ਦਿਨ ਵਧਦਾ ਜਾ ਰਿਹਾ ਸੀ। ਜੇਕਰ ਉਹ ਕਿਸੇ ਹੋਰ ਜ਼ਮੀਂਦਾਰ ਦੇ ਕੰਮ ਕਰਾਉਣ ਲਈ ਜਾਣ ਦਾ ਹੁੰਗਾਰਾ ਅਗਲੇ ਨੂੰ ਭਰ ਚੁੱਕਾ ਹੁੰਦਾ ਤੇ ਉਦੋਂ ਚੇਤ ਸਿਉਂ ਦਾ ਸੱਦਾ ਆ ਜਾਂਦਾ ਤਾਂ ਗੈਬੇ ਨੂੰ ਹਰ ਹਾਲਤ ਵਿੱਚ ਉਸ ਦੇ ਕੰਮ ਤੇ ਜਾਣਾ ਪੈਂਦਾ। ਸੱਥ ਵਿੱਚੋਂ ਲੰਘ ਕੇ ਚੇਤ ਸਿਉਂ ਦੀ ਕੋਠੀ ਵੱਲ ਜਾਂਦੇ ਗੈਬੇ ਨੂੰ ਲੋਕ ਛੇੜਦੇ, ਆ ਜਾਂਦਾ ਬਈ ਚੇਤ ਸਿਉਂ ਦਾ ਪੱਕਾ ਬੰਦਾ ਤਾਂ। ਕੋਈ ਹੋਰ ਬੋਲਦਾ, ਸਰਦਾਰ ਨੇ ਆਪਣੇ ਜੋਗਰਾ ਛੱਡਿਆ ਹੀ ਨਹੀਂ ਇਹਨੂੰ। ਇਹ ਬੋਲ ਗੈਬੇ ਦੇ ਆਰੀ ਵਾਂਗ ਫਿਰ ਜਾਂਦੇ। ਬਹੁਤੀ ਵਾਰ ਉਹ ਇਸ ਸੱਥ ਵਿੱਚੋਂ ਲੰਘਣ ਦੀ ਬਜਾਏ ਪਿੰਡ ਦੀ ਫਿਰਨੀ ਉੱਤੋਂ ਦੀ ਗੇੜਾ ਖਾ ਕੇ ਚੇਤ ਸਿਉਂ ਦੀ ਕੋਠੀ ਆਉਣ ਨੂੰ ਪਹਿਲ ਦਿੰਦਾ। ਉਹ ਆਪਣੇ ਆਪ ਨੂੰ ਸਰਦਾਰ ਦਾ ਬੰਧੂਆ ਬਣ ਗਿਆ ਸਮਝਦਾ। ਉਹ ਇਸ ਬੰਦੇਜ ਤੋਂ ਮੁਕਤੀ ਚਾਹੁੰਦਾ ਸੀ। ਉਸ ਨੂੰ ਨੀਂਦ ਆਉਣੋਂ ਹਟ ਗਈ। ਉਹ ਕੈਲੋ ਨਾਲ ਗੱਲਾਂ ਕਰਦਾ, ਇੱਕ ਬਾਤ ਪਾਉਂਦੇ ਹੁੰਦੇ ਨੇ ਬਈ ਉਹ ਕਿਹੜੀ ਚੀਜ਼ ਹੈ ਜੋ ਦਿਨ ਰਾਤ ਇੱਕੋ ਜਿਹੀ ਵਧਦੀ ਹੈ? ਅਖੇ ਵਿਆਜ। ਹੂੰ, ਵਧੇਰਾ ਮਨ ਸਮਝਾਉਣਾ ਬਈ, ਧਿਆਨ ਕਿਸੇ ਪਾਸੇ ਹੋਰ ਵਗ ਜੇ, ਪਰ ਸਾਲਾ ਚੇਤ ਸਿਉਂ ਦਾ ਵਿਆਜ ਹੋਰ ਕਿਤੇ ਜਾਣ ਹੀ ਨਹੀਂ ਦਿੰਦਾ। ਮੈਂ ਤਾਂ ਬਿਮਾਰ ਰਹਿੰਦੀ ਆਂ, ਜੇ ਤੇਰਾ ਇਹ ਹਾਲ ਰਿਹਾ ਜੇ ਤੇਰਾ ਇਹ ਹਾਲ ਰਿਹਾ ਫਿਰ ਕਿਵੇਂ ਸਰੂ? ਤੂੰ ਬਾਹਲਾ ਨਾ ਸੋਚਿਆ ਕਰ। ਨਾਲ ਦੇ ਮੰਜੇ ਉੱਤੇ ਪਏ ਕਿੰਦੇ ਨੇ ਪਾਸਾ ਲਿਆ ਤੇ ਉਹ ਦੋਵੇਂ ਚੁੱਪ ਕਰ ਗਏ। ਮੈਂ ਕਹਿੰਨੀ ਆਂ, ਪਿੰਡ ਦੇ ਵੱਡੇ-ਵੱਡੇ ਘਰ ਜ਼ਮੀਨਾਂ ਵੇਚ-ਵੇਚ ਸਾਰਨ ਲੱਗੇ ਨੇ, ਰੇਟ ਬਥੇਰੇ ਨੇ। ਜੇ ਮੇਰੀ ਮੰਨੇ ਤਾਂ ਆਪਾਂ ਡੇਢ ਕਿੱਲੇ ਚੋਂ ਕਨਾਲ ਦੋ ਕਨਾਲਾਂ ਦਾ ਸੌਦਾ ਨਾ ਕਰ ਲਈਏ? ਨਾਲੇ ਤਾਂ ਚੇਤ ਸਿਉਂ ਤੋਂ ਖਹਿੜਾ ਛੁੱਟ ਜੂ, ਨਾਲੇ ਆਪਣਾ ਬੁਢਾਪਾ ਨਾ ਰੁਲੂ। ਸੁੱਖ ਨਾਲ ਕੱਲ੍ਹ ਕਲੋਤਰ ਨੂੰ ਮੁੰਡਾ ਵੀ ਵਿਆਹੁਣਾ। ਜੇ ਜ਼ਮੀਨ ਵੇਚਤੀ ਤਾਂ ਕੁੜੀਆਂ ਕੋਲ ਕਿਵੇਂ ਜਾਊ? ਲੋਕ ਕੀ ਕਹਿਣਗੇ ਬਈ ਘਰ ਦੇ ਤਿੰਨ ਜੀਅ ਨੇ, ਦੋ ਕਮਾਉਣ ਵਾਲੇ ਦੋ ਕਮਾਉਣ ਵਾਲੇ ਨੇ, ਫਿਰ ਵੀ ਵਾਢਾ ਧਰ ਲਿਆ। ਨਿਗਾਹ ਮਾਰ, ਸਾਰਾ ਪਿੰਡ ਤਾਂ ਬੇਖਤੀਆਂ ਦਾ ਬੇਖਤੀਆਂ ਦਾ ਏ। ਛੋਟੇ ਵਾਲੀ ਦੱਸਦੀ ਸੀ, ਕਹਿੰਦੀ ਅੱਧਿਓਂ ਵੱਧ ਜ਼ਿਮੀਂਦਾਰਾਂ ਦੀਆਂ ਜ਼ਮੀਨਾਂ ਬੈਂਕਾਂ ਕੋਲ ਗਹਿਣੇ ਪਈਆਂ ਨੇ, ਆਪਾਂ ਤਾਂ ਫਿਰ ਵੀ। ਨਾਲੇ ਜੇ ਸੁੱਖ ਨਾਲ ਸਾਡੇ ਕੋਲ ਦੋ ਖੁੱਡ ਹੈਗੇ ਨੇ, ਲੋੜ ਵੇਲੇ ਉਹਨੂੰ ਵਰਤ ਲਈਏ, ਹਰਜ ਵੀ ਕੀ ਐ? ਨਾ ਨਾ ਵੀ, ਮੈਨੂੰ ਤਾਂ ਨਹੀਂ ਇਹ ਸੌਦਾ ਪੁੱਗਦਾ ਜਿਉਂਦੇ ਜੀ। ਨਾ ਆਹ ਸੱਚ, ਆਪਣੇ ਕੋਲ ਜ਼ਮੀਨ ਕਿੱਥੋਂ ਆ ਗਈ? ਆਪਣੀਆਂ ਸਕੀਰੀਆਂ ਕੋਲ, ਹੋਰ ਤਾਂ ਹੈ ਹੀ ਨਹੀਂ ਕਿਸੇ ਕੋਲ। ਗੈਬੇ ਦਾ ਬਦਲਦਾ ਮੂਡ ਦੇਖ ਕੇ ਕੈਲੋ ਨੇ ਗੱਲ ਬਦਲਦਿਆਂ ਇੱਕ ਸਕਿੰਟ ਵੀ ਨਾ ਲਾਇਆ। ਬਾਬਾ ਦੱਸਦਾ ਹੁੰਦਾ ਸੀ, ਅਖੇ ਨਾਥੇ ਸਰਦਾਰ ਨੇ ਜਦੋਂ ਇਸ ਪਿੰਡ ਦੀ ਮੋੜੀ ਗੱਡੀ ਸੀ, ਉਹਦੇ ਨਾਲ ਆਏ ਪਰਿਵਾਰ। ਕਹਿੰਦੇ ਕੱਲੇ ਜ਼ਮੀਂਦਾਰਾਂ ਨਾਲ ਕਿਵੇਂ ਸਰੂ, ਹਲ ਫਾਲੇ ਕੁੱਟਣ ਲਈ ਤਰਖਾਣ ਲੁਹਾਰ ਚਾਹੀਦਾ, ਕੱਪੜੇ ਲੱਤੇ ਬੁਣਨ ਸਿਉਣ ਵਾਸਤੇ ਜੁਲਾਹੇ ਦਰਜੀ ਵੀ ਹੋਣ, ਐਵੇਂ ਜਿਵੇਂ ਜੋੜੇ ਜੁੱਤੀਆਂ ਵਾਸਤੇ ਆਪਣੀ ਲੋੜ ਸੀ। ਫਿਰ ਬਾਬਾ ਨਾਥਾ ਆਪਦੀ ਜ਼ਮੀਨ ਵਿੱਚੋਂ ਕੁਛ ਨਾ ਕੁਛ ਜ਼ਮੀਨ ਦਾ ਲਾਲਚ ਦੇ ਕੇ ਹਰੇਕ ਜਾਤ ਦੇ ਇੱਕ ਇੱਕ ਦੋ ਦੋ ਘਰ ਇੱਥੇ ਲੈ ਆਇਆ। ਆਪਣੇ ਵੱਡੇ ਵਡੇਰਿਆਂ ਨੂੰ ਉਸੇ ਬਾਬੇ ਤੋਂ ਜ਼ਮੀਨ ਮਿਲੀ ਸੀ। ਕਿੰਦੇ ਨੇ ਫਿਰ ਪਾਸਾ ਲਿਆ ਤੇ ਉਹ ਫਿਰ ਚੁੱਪ ਕਰ ਗਏ। ਨਾ ਮੈਨੂੰ ਬੇਗਾਨਾ ਸਮਝ ਰੱਖਿਆ, ਕਬੀਲਦਾਰੀ ਦੀ ਕੋਈ ਗੱਲ ਮੈਨੂੰ ਦੱਸਣੀ ਨਹੀਂ ਹੁੰਦੀ। ਪਹਿਲੀ ਚਾਹ ਪੀਂਦਿਆਂ ਕਿੰਦਾ ਆਪਣੇ ਮਾਂ-ਪਿਓ ਨਾਲ ਨਾਰਾਜ਼ਗੀ ਜ਼ਾਹਰ ਕਰ ਰਿਹਾ ਸੀ।
ਨਾ ਨਾ, ਗੈਬੇ ਨੂੰ ਕੁਝ ਸੁੱਝ ਨਹੀਂ ਰਿਹਾ ਸੀ। ਜੇ ਰਾਤ ਮੈਨੂੰ ਥੋਡੀਆਂ ਗੱਲਾਂ ਨਾ ਸੁਣਦੀਆਂ। ਨਾ ਵੇ ਪੁੱਤ, ਅਸੀਂ ਸੋਚਦੇ ਸੀ ਕਾਹਨੂੰ ਜਵਾਕ ਨੂੰ ਲੈਣਾ ਦੇਣਾ ਦੱਸਣਾ, ਨਿਆਣਾ ਝੋਰਾ ਕਰੂ ਵਿਚਾਰਾ। ਕੈਲੋ ਬੋਲੀ। ਵਿਉਂਤਾਂ ਵਿਆਹੁਣ ਦੀਆਂ ਕਰਦਾ ਵਿਉਂਤਾਂ ਵਿਆਹੁਣ ਦੀਆਂ ਕਰਦਾ ਕਰਦੇ ਓ, ਊਂ ਅਖੇ ਨਿਆਣਾ। ਗੈਬੇ ਨੇ ਸਾਰਾ ਕੁਝ ਦੱਸ ਦਿੱਤਾ। ਤਿੰਨ ਜਣੇ ਸਰਦਾਰ ਚੇਤ ਸਿਉਂ ਤੋਂ ਮੁਕਤੀ ਦਾ ਰਾਹ ਲੱਭਣ ਲੱਗ ਪਏ। ਐਂ ਕਰੋ, ਆਪਾਂ ਨੂੰ ਜ਼ਮੀਨ ਵੇਚਣ ਦੀ ਲੋੜ ਨਹੀਂ, ਡੇਅਰੀ ਵਾਲੇ ਮੱਖਣ ਨਾਲ ਗੱਲ ਹੋਈ ਐ, ਆਪਾਂ ਡੇਢ ਕਿੱਲੇ ਚੋਂ ਪੌਣਾ ਕਿੱਲਾ ਉਹਦੇ ਕੋਲ ਗਹਿਣੇ ਕਰ ਦਿੰਨੇ ਆਂ, ਸਮਾਂ ਪਾ ਕੇ ਮੈਂ ਆਪੇ ਛੁਡਾ ਲੂੰ। ਕੁਝ ਦਿਨਾਂ ਬਾਅਦ ਕਿੰਦਾ ਆਪਣੇ ਮਾਪਿਆਂ ਨੂੰ ਸਲਾਹ ਦੇ ਰਿਹਾ ਸੀ। ਪੌਣੇ ਨਾਲ ਤਾਂ ਨਹੀਂ ਸਰਨਾ। ਪਾਪਾ, ਪਹਿਲਾਂ ਪੂਰੀ ਗੱਲ ਤਾਂ ਸੁਣ ਲੈ ਨਾ। ਚੱਲ ਸੁਣਾ ਹੁਣ, ਕੈਲੋ ਬੋਲੀ। ਜਿਹੜੀ ਚਾਚੇ ਕੋਲ ਮੈਂ ਆਪਦੀ ਅੱਧੀ ਤਨਖਾਹ ਜਮ੍ਹਾਂ ਕਰਾਉਂਦਾ ਰਿਹਾ, ਕੁਛ ਤਾਂ ਉਹ ਮਿਲ ਜਾਣਗੇ, ਜਿਹੜੇ ਹੋਰ ਘਟਦੇ ਉਹ ਚਾਚਾ ਪੂਰੇ ਕਰ ਦੂ, ਉਹ ਮੈਂ ਆਪਦੀ ਤਨਖਾਹ ਚੋਂ ਕਟਾਉਂਦਾ ਰਹੂੰ। ਚਾਚੇ ਨਾਲ ਮੇਰੀ ਗੱਲ ਮੇਰੀ ਸਾਰੀ ਗੱਲ ਹੋ ਗਈ ਸੀ, ਬਸ ਪਰਸੋਂ ਤੱਕ ਸਾਰਾ ਕਰਜ਼ਾ ਲਾਹ ਦੇਣਾ। ਕਿਉਂ, ਤੂੰ ਉਹਨੂੰ ਊਈਂ ਸਮਝਦੀ ਸੀ? ਮੇਰਾ ਛੋਟਾ ਭਰਾ ਉਹ। ਗੈਬੇ ਦੀ ਗੱਲ ਸੁਣ ਕੇ ਕੈਲੋ ਝੇਪ ਜਿਹੀ ਮੰਨ ਗਈ। ਗੈਬਿਆ, ਰਿਆਇਤ ਕਿੰਨੀ ਕੁ ਕਰਾ ਲਈਏ ਸਰਦਾਰ ਤੋਂ? ਜਦੋਂ ਉਹ ਚੇਤ ਸਿੰਘ ਨਾਲ ਹਿਸਾਬ ਕਰਨ ਜਾ ਰਹੇ ਸੀ ਤਾਂ ਮੱਖਣ ਨੇ ਪੁੱਛਿਆ। ਰਿਆਇਤ ਨੇ ਤਾਂ ਯਾਰ ਖਾਧੀ ਕੜੀ, ਮੇਰਾ ਖਹਿੜਾ ਛੁੱਟੂ। ਉਹਤੋਂ ਇੰਨਾ ਬਥੇਰਾ ਉਹਤੋਂ ਇੰਨਾ ਬਥੇਰਾ, ਬੜਾ ਚੰਮ ਲੁਹਾ ਲਿਆ ਹੁਣ ਤੱਕ। ਗੈਬਾ ਅੱਕਿਆ ਪਿਆ ਸੀ। ਦੋਵੇਂ ਗਵਾਹਾਂ ਦੇ ਸਾਹਮਣੇ ਚੇਤ ਸਿਉਂ ਨੂੰ ਉਸ ਦੀ ਬਣਦੀ ਰਕਮ ਗਿਣਵਾ ਦਿੱਤੀ ਗਈ। ਮੱਖਣ ਨੇ ਪਰਨੋਟ ਫੜ ਕੇ ਗੈਬੇ ਨੂੰ ਦਿੰਦਿਆਂ ਕਿਹਾ, ਲੈ ਪਾੜ ਦੇ ਇਹਨਾਂ ਨੂੰ। ਗੈਬੇ ਨੇ ਪਰਨੋਟ ਫੜ ਤਾਂ ਲਏ ਪਰ ਪਾੜੇ ਨਾ, ਸਗੋਂ ਗੋਲ ਜਿਹੇ ਕਰਕੇ ਆਪਣੇ ਕੋਲ ਹੀ ਰੱਖ ਲਏ। ਚਾਹ ਬਣਵਾ ਲੈਨੇ ਲੈਨੇ ਆਂ, ਪੀ ਜਾਂਦੇ ਬਾਟੀ ਬਾਟੀ। ਉੱਠ ਕੇ ਤੁਰਦਿਆਂ ਨੂੰ ਸਰਦਾਰ ਨੇ ਸੁਲਾਹ ਮਾਰੀ। ਤਾਇਆ ਜੀ, ਹੁਣ ਤੱਕ ਸੋਡੀਓਂ ਪੀਂਦੇ ਆਏ ਆਂ, ਬਸ ਹੁਣ ਬਸ, ਬਹੁਤ ਮਿਹਰਬਾਨੀ। ਕਿੰਦੇ ਨੇ ਪਿੱਛੇ ਘੁੰਮਦਿਆਂ ਦੋਵੇਂ ਹੱਥ ਜੋੜੇ। ਜਦੋਂ ਘਰ ਆਏ ਤਾਂ ਕੈਲੋ ਰੋਟੀ ਲਈ ਤਵਾ ਧਰੀ ਬੈਠੀ ਸੀ। ਚੁੱਲ੍ਹੇ ਵਿੱਚ ਮੱਚਦੀ ਅੱਗ ਦੇਖ ਕੇ ਗੈਬਾ ਪਰਨੋਟ ਫੜਾਉਂਦਾ ਬੋਲਿਆ, ਲੈ ਕਿੰਦਿਆ, ਚੁੱਲ੍ਹੇ 'ਚ ਡਾਹ ਦੇ ਇਹਨਾਂ ਨੂੰ। ਪੀੜ੍ਹੀ ਤੇ ਬੈਠੀ ਕੈਲੋ ਗੇ ਗੇਬੇ ਵੱਲ ਝਾਕੀ ਤਾਂ ਗੇਬੇ ਦੇ ਹੱਥ ਉੱਪਰ ਵੱਲ ਨੂੰ ਜੁੜ ਗਏ। ਲੰਬਾ ਸਾਹ ਲੈ ਕੇ ਬੋਲਿਆ, ਬਾਹਲਾ ਬੋਝ ਸੀ, ਸਿਰ ਹੌਲਾ-ਹੌਲਾ ਲੱਗਦਾ। ਅੱਜ ਜਾਗਰ ਦਾ ਸੁਨੇਹਾ ਮਿਲਣ ਕੈਲੋ ਦੇ ਟੋਕਣ ਦੇ ਬਾਵਜੂਦ ਵੀ ਗੈਬੇ ਨੇ ਆਪਣਾ ਪਰਨਾ ਮੋਢੇ ਤੇ ਧਰ ਲਿਆ। ਪਿੰਡ ਦੀ ਫਿਰਨੀ ਉੱਤੋਂ ਆਉਣ ਦੀ ਬਜਾਏ ਸੱਥ ਵਿੱਚ ਦੀ ਲੰਘਿਆ। ਕਿਵੇਂ ਐ ਗੈਬਿਆ, ਕਰਤਾ ਹਿਸਾਬ ਸਰਦਾਰ ਨਾਲ? ਸੱਥ ਚੋਂ ਇੱਕ ਬੋਲਿਆ। ਬਸ ਹੋਇਆ ਵਰਗਾ ਹੀ ਐ, ਪੈਰ ਮਲਦਿਆਂ ਉਸਨੇ ਜਵਾਬ ਦਿੱਤਾ। ਮੁੰਡਾ ਸਲੱਗ ਨਿਕਲਿਆ, ਨਹੀਂ ਤਾਂ ਅੱਜ-ਕੱਲ੍ਹ ਸੋਨੂੰ ਪਤਾ ਹੀ ਐ ਮੰਡੀਰ ਮੰਡੀਰ ਦਾ, ਮਾਂ ਪਿਓ ਨੂੰ ਦੇਣਾ ਤਾਂ ਕੀ ਐ, ਖੋਹਣ ਤੱਕ ਜਾਂਦੇ ਨੇ। ਮੈਨੂੰ ਲੱਗਦਾ ਪਿੰਡ 'ਚੋਂ ਪਹਿਲਾ ਬੰਦਾ ਇਹ ਜਿਹੜਾ ਚੇਤ ਸਿਉਂ ਤੋਂ ਛੁੱਟ ਗਿਆ, ਨਹੀਂ ਤਾਂ ਉਹਦੇ ਚੱਟੇ ਦਰੱਖਤ ਹਰੇ ਨਹੀਂ ਹੁੰਦੇ। ਤੁਰਦਾ ਤਾਂ ਦੇਖੋ ਅੱਜ ਕਿਵੇਂ ਐ। ਪਿੱਛੋਂ ਸੱਥ ਵਿੱਚੋਂ ਆਵਾਜ਼ਾਂ ਸੁਣ ਉਸ ਦਾ ਸਿਰ ਅਸਮਾਨ ਤੱਕ ਉੱਚਾ ਹੋ ਗਿਆ। ਲੈ ਬਈ ਚੱਕ, ਬਾਟੀ ਪਾਵਾਂ ਤੈਨੂੰ ਵੀ। ਦੂਜੇ ਮਜ਼ਦੂਰਾਂ ਨੂੰ ਚਾਹ ਵਰਤਾਉਂਦੇ ਜਾਗਰ ਨੇ ਬਾਗਲ ਅੰਦਰ ਆਏ ਗੈਬੇ ਨੂੰ ਕਿਹਾ। ਨਾ ਬੱਸ, ਚਾਹ ਨਹੀਂ ਪੀਣੀ, ਮੈਂ ਤਾਂ ਸਰਦਾਰ ਨੂੰ ਸੁਨੇਹਾ ਹੀ ਲਾਉਣ ਆਇਆਂ।
ਹੈਂ, ਉਹੀ ਗੈਬੇ ਇਹ? ਗੈਬੇ ਦੇ ਬੋਲ ਸੁਣ ਕੇ ਹੈਰਾਨ ਹੁੰਦੇ ਜਾਗਰ ਨੇ ਆਪਣੇ ਆਪ ਨੂੰ ਕਿਹਾ। ਕਿਹੜਾ ਸੁਨੇਹਾ? ਚੇਤ ਸਿਉਂ ਆਪਣੇ ਉਸੇ ਅੰਦਾਜ਼ ਵਿੱਚ ਬੋਲਿਆ। ਮੈਂ ਤਾਂ ਮੰਡੀ ਜਾਣਾ ਕਿੰਦੇ ਕੋਲ ਦੁਕਾਨ ਤੇ, ਤੁਸੀਂ ਬੰਦਾ ਕੋਈ ਹੋਰ ਪੁੱਛ ਲਓ। ਦੋ ਟੁੱਕ ਗੱਲ ਕਰਕੇ ਗੈਬਾ ਤੁਰ ਪਿਆ। ਚਾਹ ਵਾਲਾ ਜੱਗ ਫੜੀ ਜਾਗਰ ਜਾ ਰਹੇ ਗੈਬੇ ਨੂੰ ਮਾਣ ਨਾਲ ਦੇਖ ਰਿਹਾ ਸੀ, ਕਿਤੇ ਮੈਂ ਵੀ। ਧੰਨਵਾਦ।